ਇੱਕ ਪਾਸੇ ਤਾਂ ਜਿੱਥੇ ਪੁਲਿਸ ਪ੍ਰਸ਼ਾਸਨ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਂ ਦਾ ਦਾਅਵਾ ਕਰਦਾ ਹੈ, ਉੱਥੇ ਹੀ ਦੂਜੇ ਪਾਸੇ ਚੋਰ ਪੁਲਿਸ ਦੇ ਸੁਰੱਖਿਆ ਪ੍ਰਬੰਧੀ ਦਾਅਵਿਆਂ ਦੀ ਪੋਲ ਖੋਲ੍ਹ ਜਾਂਦੇ ਨੇ। ਤਸਵੀਰਾਂ ਨੇ ਫਤਿਹਗੜ੍ਹ ਚੂੜੀਆਂ ਦੇ ਵਾਰਡ ਨੰਬਰ 7 ਦੀਆਂ, ਜਿੱਥੇ ਚੋਰਾਂ ਵੱਲੋਂ ਕੱਪੜੇ ਦੇ ਵਪਾਰੀ ਦੇ ਘਰ ਨੂੰ ਨਿਸ਼ਾਨਾ ਬਣਾਉਂਦਿਆਂ 5 ਲੱਖ ਰੁਪਏ ਦੀ ਚੋਰੀ ਨੂੰ ਅੰਜਾਮ ਦਿੱਤਾ ਗਿਆ। ਸੁਖਵੰਤ ਸਿੰਘ ਸੁੱਖਾ ਭਾਟੀਆ ਨੇ ਦੱਸਿਆ ਕਿ ਉਹ ਪਰਿਵਾਰ ਸਮੇਤ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਸਨ ਤੇ ਜਦ ਘਰ ਵਾਪਸ ਪਰਤੇ ਤਾਂ ਘਰ ਦੇ ਹਾਲਾਤ ਵੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਪੀੜਿਤ ਪਰਿਵਾਰ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਪਾਸੋਂ ਚੋਰਾਂ ਨੂੰ ਜਲਦ ਫੜ ਸਲਾਖਾਂ ਪਿੱਛੇ ਕਰਨ ਦੀ ਮੰਗ ਕੀਤੀ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਪੁਲਿਸ ਗਸ਼ਤ ਵਧਾਈ ਜਾਵੇ ਤਾਂ ਜੋ ਸ਼ਹਿਰ ਵਾਸੀਆਂ ਦੀ ਸੁਰੱਖਿਆ ਯਕੀਨੀ ਬਣ ਸਕੇ।
ਅਸੀਂ ਸ਼ਨੀਵਾਰ ਅਨੰਦਪੁਰ ਸਾਹਿਬ ਗਏ ਸੀ। ਉੱਪਰੋਂ ਵੀ ਉੱਪਰਲਾ ਪਰਿਵਾਰ, ਨੀਚੇ ਵਾਲੇ ਪਰਿਵਾਰ ਅਸੀਂ ਗਏ ਅਨੰਦਪੁਰ ਸਾਹਿਬ ਜੀ। ਤੇ ਜਦੋਂ ਆਏ, ਵੇਖਿਆ ਕਿ ਵੀ ਘਰ 'ਚ ਐਂਟਰੀ ਹੋਈ ਤੇ ਨਾਲ ਮੇਨ ਗੇਟ ਬਿਲਕੁਲ ਬੰਦ ਸੀ। ਜਿਹੜਾ ਅੰਦਰਲੇ ਗੇਟ ਤੇ ਜਿੱਥੇ ਤਾਲਾ ਲੱਗਾ ਹੋਇਆ ਸੀ, ਉਹ ਤਾਲਾ ਬਿਲਕੁਲ ਟੁੱਟਾ ਹੋਇਆ ਸੀ। ਅਸੀਂ ਫਿਰ ਦੂਸਰਾ ਮੇਨ ਗੇਟ ਜਿਹੜਾ ਲੱਕੜ ਵਾਲੇ ਦਰਵਾਜ਼ੇ ਤੇ ਉਹਨਾਂ ਨੇ ਦਾਤਰ ਦੂਤਰ ਮਾਰ ਕੇ, ਜੋ ਵੀ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਾਤਰ ਦੂਤਰ ਮਾਰ ਕੇ ਤੇ ਅੰਦਰੋਂ 5 ਲੱਖ ਰੁਪਈਆ ਲੈ ਕੇ, 5, 5.5 ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੁੱਟ, ਮਤਲਬ ਕਿ ਚੋਰੀ ਕਰਕੇ। ਫਿਰ ਉਹ ਉੱਪਰ ਗਏ ਨੇ, ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲਾ ਫਲਾਈ ਕੀਤੀ ਏ ਵੀ ਚੰਗੇ ਤਰੀਕੇ ਨਾਲ ਅਲਮਾਰੀਆਂ ਫੋਲੀਆਂ, ਉੱਥੋਂ ਉਹਨਾਂ ਨੂੰ ਕੁਛ ਨਹੀਂ ਲੱਭਾ। ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ। ਸਾਨੂੰ ਇੰਨਾ ਪਤਾ ਵਾ ਹੈਗਾ ਘਰ ਦਾ ਬੰਦਾ ਕੋਈ ਭੇਤੀ ਬੰਦਾ ਵਾ, ਜੋ ਵੀ ਏ ਲਾਗੇ ਚਾਗੇ ਦਾ ਹੋਏਗਾ, ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਅਸੀਂ ਕਿੱਥੇ ਗਏ ਆ, ਕੀ ਹੋਇਆ ਵਾ, ਬੜੀ ਤਸੱਲੀ ਨਾਲ ਉੱਥੋਂ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ। ਸਾਨੂੰ ਪ੍ਰਸ਼ਾਸਨ ਵੱਲੋਂ ਹੁਣ ਇਹੋ ਉਮੀਦ ਹੈ ਵੀ ਉਹ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ, ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ ਕਰਾਵਾਂਗੇ।
ਇਹ ਜੀ ਅਸੀਂ ਆਏ ਸਾਂ ਆਪਣਾ ਅਨੰਦਪੁਰ ਸਾਹਿਬ ਗਏ ਸਾਂ, ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ, ਵਾਪਸ ਆਏ ਹਾਂ ਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕਿ ਅੰਦਰ ਆਪਣਾ ਪਿਛਲਾ ਜਾਲੇ ਦੇ ਉਹਦੇ ਦੇ ਤਾਲੇ ਟੁੱਟੇ ਹੋਏ ਨੇ। ਤੇ ਫਿਰ ਅੱਗੇ ਆਪਾਂ ਆਏ ਹਾਂ ਜਦੋਂ, ਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਹੈ ਨਹੀਂ ਸੀ, ਟੁੱਟਿਆ ਪਿਆ ਸੀ ਤੇ ਅੰਦਰ ਚੋਰੀ ਹੋਈ ਪਈ ਸੀ ਅੰਦਰ। ਤੇ ਹੁਣ ਬਾਕੀ ਆਪਾਂ ਵੇਖਿਆ ਜਦੋਂ ਅੰਦਰ ਕਿ ਕੈਸ਼ ਪੈਸੇ ਹੈ ਨਹੀਂ, ਬਿਲਕੁਲ ਵੀ ਨਹੀਂ ਸੀ ਵਿੱਚ ਹੈਗੇ ਸਾਰੇ।
ਤੁਸੀਂ ਆਣ ਕੇ ਦੇਖਿਆ?
ਹਾਂਜੀ, ਜਦੋਂ ਆਏ ਫਿਰ ਦੇਖਿਆ ਜੀ, ਫਿਰ ਜਦੋਂ ਤਾਲੇ ਟੁੱਟੇ ਹੋਏ ਸੀ ਮਗਰਲੇ ਬੰਨੇ ਜੀ, ਮਗਰ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ, ਉਹ ਮਤਲਬ ਉਹਦੇ ਤਾਲੇ ਟੁੱਟੇ ਪਏ ਸੀ ਤੇ ਮਗਰ ਸਾਰਾ ਹੀ ਚੋਰੀ ਹੋਇਆ ਪਿਆ ਸੀ ਵਿੱਚੋਂ।
ਵੀ ਤਾਲੇ ਟੁੱਟੇ ਸੀ ਸਾਰੇ? ਹੁਣ ਕੀ ਮੰਗ ਕਰਦੇ ਹੋ?
ਅਸੀਂ ਜੀ ਮੰਗ ਕਰਦੇ ਹਾਂ ਕਿ ਅਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਜੀ।
ਪੁਲਿਸ ਨੂੰ ਦਰਖਾਸਤ ਦਿੱਤੀ?
ਅਸੀਂ ਮੰਗ ਕਰਦੇ ਹਾਂ ਸਾਡੀ ਤੇ ਸੁਣਵਾਈ ਹੋਵੇ ਪਹਿਲਾਂ ਤੇ ਸਾਡੀ ਜਲਦੀ ਤੋਂ ਜਲਦੀ ਇਹ ਮਤਲਬ ਸਾਨੂੰ ਕੀਤਾ ਜਾਵੇ ਕਿ ਇਹ ਇਸ ਬਾਰੇ ਜੇ ਅਗਰ ਬਾਈ ਚਾਂਸ ਸਾਡੇ ਪੁਲਿਸ ਨਹੀਂ ਇਹ ਸੁਣਦੀ, ਅਸੀਂ ਦਰਖਾਸਤ ਦੇ ਕੇ ਆਏ ਹਾਂ, ਅਸੀਂ ਉੱਚ ਅਫਸਰਾਂ ਤੱਕ ਵੀ ਜਾਵਾਂਗੇ, ਅਸੀਂ ਚੁੱਪ ਕੇ ਨਹੀਂ ਬੈਠਣਾ। ਅਸੀਂ ਇਹ ਚੀਜ਼ ਨੂੰ ਐਤਕੀਂ ਬਿਲਕੁਲ ਨਹੀਂ ਛੱਡਣਾ ਕਿ ਇਹ ਕੰਮ ਕਿਉਂ ਹੋਇਆ ਗਲਤ, ਇਹ ਜਿਹੜਾ ਅਸੀਂ ਕੱਢ ਕੇ ਛੱਡਣਾ।